ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਦੋ ਸਾਲ ਦੀ ਸਰਕਾਰ ਹੈ, ਜੋ ਇਹਨੇ ਕੰਮ ਕੀਤੇ, ਮਿਸਾਲੀ ਕੰਮ ਕੀਤੇ ਆ, ਭਾਵੇਂ ਉਹ ਨਹਿਰਾਂ ਦਾ ਪਾਣੀ ਹੋਵੇ, ਭਾਵੇਂ ਬਿਜਲੀ ਹੋਵੇ। ਇਸ ਵਾਰ ਤੇ ਪਿਛਲੀ ਵਾਰ ਜਿੰਨੀ ਕਿਸਾਨਾਂ ਨੂੰ ਲਾਈਟ ਮਿਲੀ ਹੈ, ਕਿਸਾਨ ਪੂਰੇ ਖੁਸ਼ ਨੇ। ਰਜਵਾਹਿਆਂ 'ਚ ਪਾਣੀ ਆ ਗਿਆ, ਤਿੰਨ ਛੇ ਸੌ ਯੂਨਿਟ ਮਾਫ ਕਰਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰੇਕ ਵਰਗ ਨੂੰ ਬਰਾਬਰ ਰੱਖਿਆ। ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਸਹੀ ਕੰਮ ਕਰਦੀ ਹੈ। ਜਿਹੜੇ ਡਾਕਟਰ ਬਲਵੀਰ ਜੀ ਨੇ, ਸਾਡੇ ਜਿਹੜੇ ਕੈਂਡੀਡੇਟ ਨੇ ਲੋਕ ਸਭਾ ਦੇ, ਇਹਨਾਂ ਦੇ ਵੀ ਲੋਕ ਪੂਰੇ ਖੁਸ਼ ਨੇ। ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਵੋਟਾਂ ਪਾਉਣ ਵਾਸਤੇ ਤਿਆਰ ਨੇ, ਕਿਉਂਕਿ ਲੋਕ ਚਾਹੁੰਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਦਾ ਇਮਾਨਦਾਰ ਮੁੱਖ ਮੰਤਰੀ ਪਹਿਲੀ ਵਾਰ ਮਿਲਿਆ, ਵੀ ਸਹਿਯੋਗ ਕਰੀਏ, ਹੱਥ ਮੱਥੇ ਮਜ਼ਬੂਤ ਕਰਕੇ ਆਮ ਆਦਮੀ ਪਾਰਟੀ ਦੇ ਜਿਤਾ ਕੇ ਉਮੀਦਵਾਰ, ਜਿਹੜਾ ਵਿਕਾਸ ਹੈ ਹੋਰ ਹੋਏਗਾ, ਕਿਉਂਕਿ ਐਮਪੀ ਨੂੰ ਗ੍ਰਾਂਟ ਪੰਜ ਕਰੋੜ ਵੀ ਮਿਲਦੀ ਹੈ ਤੇ ਸੈਂਟਰ ਦੇ ਵਿੱਚ ਰੌਲਾ ਪੈਣ ਤੋਂ ਬਾਅਦ ਜਿਹੜਾ ਆਰਡੀਐਫ ਸਾਡਾ ਰੋਕਿਆ ਪਿਆ, ਉਹ ਵੀ ਲੈਣਾ ਅਸੀਂ। ਪਿੰਡਾਂ ਦੇ ਵਿਕਾਸ ਹੋਣਗੇ, ਸ਼ਹਿਰਾਂ ਦੇ ਵਿਕਾਸ ਹੋਣਗੇ। ਆਮ ਆਦਮੀ ਪਾਰਟੀ ਡਾਕਟਰ ਬਲਬੀਰ ਜੀ ਜਿੱਤਣਗੇ ਬੜੇ ਸ਼ੌਂਕ ਨਾਲ। ਲੋਕ ਆਪ ਮੁਹਾਰੇ ਪਿੰਡਾਂ ਵਿੱਚ ਉੱਠ ਰਹੇ ਨੇ।
ਹਲਕੇ ਸਤਰਾਣੇ 'ਚ ਵਿਕਾਸ ਨਹੀਂ ਹੋਇਆ ਬਿਲਕੁਲ ਵੀ, ਇੱਥੇ ਕੀ ਲੱਗਦਾ ਕਿ ਵਿਕਾਸ ਦੀ ਕਮੀ ਕਿਉਂ ਹੈ?
ਹਲਕੇ ਸਤਰਾਣੇ 'ਚ ਵਿਕਾਸ ਹੋਇਆ ਜੀ, ਹਸਪਤਾਲ ਸਤਰਾਣੇ ਵਾਲਾ ਅਪਗ੍ਰੇਡ ਹੋ ਗਿਆ ਜੀ, ਵੱਡਾ ਬਣ ਰਿਹਾ, ਇੱਥੇ ਕੰਮ ਹੋ ਰਿਹਾ ਜੀ। ਪਿੰਡਾਂ 'ਚ ਵਿਕਾਸ ਦੇ ਕੰਮ ਚੱਲਦੇ ਪਏ ਆ। ਮੇਰਾ ਪਿੰਡ ਹਰਿਓ ਖੁਰਦ ਦਾ, ਸਰਪੰਚ ਆ ਹਰਿਓ ਖੁਰਦ ਤੋਂ ਮੈਂ। ਸਟੇਡੀਅਮ ਬਣਾਤਾ ਉੱਥੇ, ਦੋ ਲਾਇਬ੍ਰੇਰੀਆਂ ਬਣਾਤੀਆਂ, ਇੱਕ ਇੱਕ ਲਾਇਬ੍ਰੇਰੀ ਬਣਾਤੀ, ਦੋ ਆਂਗਣਵਾੜੀ ਸੈਂਟਰ ਬਣਾਤੇ, ਸਕੂਲ ਬਣਾਤੇ, ਅੱਸੀ ਪਰਸੈਂਟ ਗਲੀਆਂ ਨਾਲੀਆਂ ਬੰਦ ਕਰਕੇ ਸੀਵਰੇਜ ਪਾ ਕੇ ਪਿੰਡ ਦਾ ਵਿਕਾਸ ਕਰਤਾ ਜੀ। ਵਿਕਾਸ ਹੋ ਰਹੇ ਨੇ ਜੀ। ਸੜਕ ਮੇਰੇ ਪਿੰਡ ਦੀ ਪਾਸ ਹੋ ਗਈ ਜੀ, ਇੱਕ ਚਾਰ ਜੂਨ ਤੋਂ ਬਾਅਦ ਰੋੜਾ ਆ ਜਾਣਾ ਜੀ। ਪਾਤੜਾਂ ਤੋਂ ਲੈ ਕੇ ਖਾਨੇਵਾਲ ਤੱਕ ਸੜਕ ਬਣਨੀ ਹੈ ਜੀ। ਕਿਉਂ ਵਿਕਾਸ ਹੋ ਰਹੇ ਨੇ ਜੀ। ਫਿਰ ਦੋ ਸਾਲ ਤਾਂ ਹੋਏ ਨੇ ਜੀ, ਪਝੱਤਰ ਸਾਲਾਂ ਨੇ ਕੀ ਕਰਤਾ ਜੀ? ਪਝੱਤਰ ਸਾਲ ਵਾਲੀ ਸਰਕਾਰ ਨੇ ਕੀ ਕੀਤਾ? ਉਹਨਾਂ ਨੇ ਉਹ ਕੰਮ ਗਿਣਾ ਦੇਣਾ ਆਪਣੇ ਲੁੱਟਣ ਤੇ ਕੁੱਟਣ ਕੀਤਾ ਉਹਨਾਂ ਨੇ ਕੀ ਹੈ? ਸਾਡੀ ਜਿਹੜੀ ਸਰਕਾਰ ਭਗਵੰਤ ਸਿੰਘ ਮਾਨ ਦੀ, ਲੋਕ ਪੂਰੇ ਖੁਸ਼ ਨੇ। ਹਸਪਤਾਲਾਂ ਦੇ ਡਾਕਟਰ ਆ ਗਏ, ਸਕੂਲਾਂ 'ਚ ਮਾਸਟਰ ਆ ਗਏ। ਜਿਹੜੇ ਬੁਨਿਆਦੀ ਢਾਂਚਾ ਹੈ ਖੜਾ ਕਰਨਾ ਹੁਣ ਦੁਬਾਰੇ ਪੈ ਰਿਹਾ, ਜਿਹੜਾ ਇਹਨਾਂ ਨੇ ਤੋੜਤਾ ਸੀ ਬੁਨਿਆਦੀ ਢਾਂਚਾ।
ਅਪੀਲ ਕੀ ਹੈ ਵੋਟਰਾਂ ਨੂੰ ਜਿਹੜੇ ਆਉਣ ਵਾਲੀ ਇੱਕ ਤਰੀਕ ਨੂੰ ਜਿਹੜੇ ਵੋਟਾਂ ਵਾਸਤੇ?
ਅਪੀਲ ਇਹ ਹੈ ਵੀ ਕੇਂਦਰ ਸਰਕਾਰ ਦੇ ਵਿੱਚ ਮੋਦੀ ਰੋਕਣ ਵਾਸਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਤੇ ਆ ਉਮੀਦਵਾਰ ਜਿਤਾਓ ਪੰਜਾਬ ਦੇ, ਤਾਂ ਜੋ ਸੈਂਟਰ ਦੇ ਵਿੱਚ ਮੋਦੀ ਸਰਕਾਰ ਦਾ ਖਤਮਾ ਕਰਕੇ ਇੱਕ ਨਿਰਪੱਖ ਸਰਕਾਰ ਬਣਾ ਕੇ ਜਿਹੜਾ ਦੇਸ਼ ਦਾ ਵਿਕਾਸ ਕਰੀਏ। ਜਿਹੜੇ ਸਾਧਨ ਨੇ ਦੇਸ਼ ਦੇ, ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਵਾਸਤੇ ਲੋਕਾਂ ਨੂੰ ਅਪੀਲ ਹੈ।